ਪਹਿਲਾਂ ਇਹ ਦੱਸੋ, ਰਿਪਟਾਇਲ ਮੈਨ ਮਤਲਬ ਕੀ ਹੈ?
ਜੀ, ਆ ਛਿਪਕਲੀ ਖੜੀ ਆ ਤੁਹਾਡੇ ਸਾਹਮਣੇ ਦੋ ਲੱਤਾਂ ਨਾਲ, ਤੇ ਉਹ ਕਿਸੇ ਵੀ ਤਰ੍ਹਾਂ ਦਾ ਰੂਪ ਬਦਲ ਸਕਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਇਨਸਾਨ ਦੀ ਸ਼ੇਪ ਵੀ ਤੁਹਾਡੇ ਮੇਰੇ ਵਰਗਾ ਹੋ ਜਾਊਗਾ, ਕੋਈ ਰਿਪਟਾਇਲ ਹਿਊਮਨ ਹੋਊਗਾ, ਮਤਲਬ ਤੁਸੀਂ ਹਿਊਮਨ ਕਹਿ ਰਹੇ ਹੋ, ਇਹਦਾ ਮਤਲਬ ਇਨਸਾਨ ਹੈ ਉਹ।
ਕਲਰ ਸ਼ਿਫਟਰ ਨਹੀਂ ਮੈਂ ਕਿਹਾ, ਮੈਂ ਕਿਹਾ ਸ਼ੇਪ ਸ਼ਿਫਟਰ।
ਹਾਂ,
ਸ਼ੇਪ ਮਤਲਬ ਕਿਸੇ ਪ੍ਰਕਾਰ ਦਾ ਕੋਈ ਆਕਾਰ, ਪਰ ਜਿਉਂਦਾ।
ਤੁਸੀਂ ਹਾਲੀਵੁੱਡ ਦੀਆਂ ਫਿਲਮਾਂ ਜ਼ਿਆਦਾ ਤਾਂ ਨਹੀਂ ਦੇਖਦੇ ਕਿਤੇ ਉਹਨਾਂ ਤੋਂ ਪ੍ਰਭਾਵਿਤ ਲੱਗਦੇ?
ਨਾ ਨਾ ਭਾਜੀ, ਅਸਲ 'ਚ ਪਤਾ ਦਿੱਕਤ ਕੀ ਆ, ਮੈਂ ਦੇਖਦਾ, ਮੈਂ ਮੰਨਦਾ ਬਾਲੀਵੁੱਡ ਹਾਲੀਵੁੱਡ, ਪਰ ਮੈਂ ਸਰਚ ਬਹੁਤ ਕਰਦਾ।
ਹੂੰ ਹੂੰ
ਮੇਰਾ ਭਾਵੇਂ ਕਿਸੇ ਹੋਰ ਚੀਜ਼ 'ਚ ਇੰਟਰਸਟ ਹੋਵੇ ਨਾ ਹੋਵੇ, ਮੇਰਾ ਇਹੋ ਜਿਹੀ ਚੀਜ਼ਾਂ 'ਚ ਬਹੁਤ ਜ਼ਿਆਦਾ ਇੰਟਰਸਟ। ਜਿਵੇਂ ਅੱਜ ਆਪਾਂ ਬੈਠੇ ਆਪਾਂ ਗੱਲਾਂ ਕਰ ਰਹੇ ਹਾਂ, ਮੈਨੂੰ ਸਵਾਦ ਆਉਂਦਾ ਉਹ ਚੀਜ਼ ਦੱਸ ਕੇ ਵੀ ਹਾਂ ਜਿਹੜੀ ਚੀਜ਼ ਮੈਂ ਦੇਖੀ ਮੈਂ ਦੱਸਾਂ
ਹਾਂ, ਤੁਹਾਨੂੰ ਪਤਾ ਇਸ ਗੱਲਾਂ ਦਾ ਅਸਰ ਵੀ ਬਹੁਤ ਹੁੰਦਾ। ਆਪਾਂ ਡਾਰਕ ਵੈਬ ਤੇ ਕੀਤੀ, ਪਿੱਛੇ ਜੇ ਮੇਰਾ ਕਿਤੇ ਜਾਣਾ ਹੋਇਆ ਤੇ ਮੈਨੂੰ ਉੱਥੇ ਕਈ ਲੋਕਾਂ ਨੇ ਪੁੱਛਿਆ ਕਿ ਜੀ ਉਹ ਸਹੀ ਸੀ।
ਜੀ। ਕਈ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਨਾ, ਲੋਕ ਦੇਖ ਕੇ ਕਹਿਣਗੇ ਵੀ ਯਾਰ ਕੀ ਗੱਲਾਂ ਮਾਰੀ ਜਾਂਦੇ ਨੇ, ਐਵੇਂ ਪਾਗਲ ਬਣਾਉਂਦੇ ਨੇ, ਇਹੋ ਜਿਹਾ ਕੀ ਹੁੰਦਾ, ਵਾਹਿਗੁਰੂ ਨੂੰ ਮੰਨੋ। ਅਸੀਂ ਕਹਿੰਦੇ ਹਾਂ ਇਸ ਬਾਰੇ ਜਾਣਕਾਰੀ ਲਓ, ਇਹਦੇ ਅੰਦਰ ਨਾ ਜਾਓ।
ਹਾਂ।
ਆਪਣੇ ਇੰਡੀਆ 'ਚ ਕੀ ਹੁੰਦਾ, ਮੈਂ ਤੁਹਾਡਾ ਕੱਲ ਵੀ ਦੱਸਤਾ ਨਾ ਵੀ ਹਾਂ ਉਹ ਕੱਲ ਜੇ ਗੱਲ ਬਾਈ ਚਾਂਸ ਹੀ ਸੱਚੀ ਹੋ ਗਿਆ, ਉਹ ਪੂਜਣ ਲੱਗ ਜਾਂਦੇ ਆ।
ਹੂੰ
ਬਾਹਰਲਿਆਂ ਦਾ ਕੀ ਆ, ਬਾਹਰਲਿਆਂ ਦਾ ਇਹ ਨਹੀਂ ਹੈਗਾ, ਉਹ ਪੂਜਦੇ ਬਾਅਦ ਨੇ, ਪਹਿਲਾਂ ਉਹ ਤਹਿ ਤੱਕ ਜਾਂਦੇ ਨੇ ਚੀਜ਼ ਕੀ ਹੈ।
ਹੂੰ
ਹੁਣ ਆਪਾਂ ਦੇਖੀਏ ਉਹਨਾਂ ਦਾ, ਉਹਨਾਂ ਕਹਿੰਦੇ ਵੀ ਟਾਈਮ ਟਰੈਵਲ ਦਾ, ਤੇ ਉਹਨਾਂ ਵਿੱਚ ਵੀ ਪਿੱਛੇ ਜੇ ਕੋਈ ਸ਼ੋਅ ਆ ਤੇ ਉਹ 'ਚ ਵੀ ਰੈਪਟਾਈਲ ਹਿਊਮਨ ਦਾ ਦੱਸਿਆ ਗਿਆ। ਤੇ ਸੋਸ਼ਲ ਮੀਡੀਆ ਤੇ ਕਈ ਸਾਰੀ ਵੀਡੀਓਜ਼ ਨੇ, ਕੋਈ ਇੱਕ ਜਾਂ ਅੱਧੀ ਤੇ ਮੈਂ ਗੱਲ ਨਹੀਂ ਕਰ ਰਿਹਾ, ਮੈਂ ਸਰਚ ਕੀਤੀ ਤੇ ਮੈਂ ਦੇਖਿਆ ਕਈ ਵੀਡੀਓਜ਼ ਹਜ਼ਾਰਾਂ 'ਚ ਪਈਆਂ ਇਹਨਾਂ ਬਾਰੇ।
ਅੱਛਾ। On air ਪੋਡਕਾਸਟ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਪਿਛਲੇ ਐਪੀਸੋਡ ਦੇ ਵਿੱਚ ਅਸੀਂ ਗੱਲ ਕੀਤੀ ਸੀ ਡਾਰਕ ਵੈਬ ਬਾਰੇ, ਬਹੁਤ ਸਾਰੇ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਤੇ ਕਈ ਸਵਾਲ ਖੜੇ ਕਰ ਦਿੱਤੇ। ਸੋ ਸਵਾਲਾਂ ਦੇ ਜਵਾਬ ਵੀ ਦਿਆਂਗੇ। ਫਿਲਹਾਲ ਅੱਜ ਇੱਕ ਨਵੇਂ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ, ਜਿਹੜਾ ਵਿਸ਼ਾ ਉਸ ਸਵਾਲ ਨੂੰ ਖੜਾ ਕਰਦਾ ਹੈ ਕਿ ਜਿਸ ਸਵਾਲ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਸ ਧਰਤੀ ਦੇ ਉੱਤੇ ਅਸੀਂ ਇਕੱਲੇ ਨਹੀਂ ਰਹਿੰਦੇ, ਸਿਰਫ ਇਨਸਾਨ ਹੀ ਨਹੀਂ ਇਸ ਧਰਤੀ ਦੇ ਉੱਤੇ ਰਹਿੰਦੇ, ਬਲਕਿ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਜੀਵ ਜੰਤੂ ਕਹਿ ਲਈਏ ਜਾਂ ਬਹੁਤ ਸਾਰੇ ਲੋਕ ਰਹਿੰਦੇ ਆ। ਕੁਝ ਲੋਕ ਕਹਿੰਦੇ ਸੀ ਕਿ ਆਤਮਾਵਾਂ ਵੀ ਇਨਸਾਨ ਦੇ ਨਾਲ ਨਾਲ ਰਹਿੰਦੀਆਂ ਨੇ, ਪਰ ਇਸ ਦੇ ਬਾਰੇ ਸਪਸ਼ਟ ਨਹੀਂ ਕੀਤਾ ਜਾ ਸਕਦਾ ਕਿ ਆਤਮਾ ਕਿਸੇ ਨੇ ਦੇਖੀ ਨਹੀਂ ਹੁੰਦੀ, ਇਸ ਕਰਕੇ ਉਸ ਦੇ ਉੱਤੇ ਕਿਹਾ ਨਹੀਂ ਜਾ ਸਕਦਾ, ਸਿਰਫ ਗੱਲਾਂ ਕੀਤੀਆਂ ਜਾ ਸਕਦੀਆਂ, ਇਹਨੂੰ ਪ੍ਰਤੱਖ ਨਹੀਂ ਕੀਤਾ ਜਾ ਸਕਦਾ। ਪਰ ਇੱਕ ਹੋਰ ਸ਼ੈ ਜਿਹੜੀ ਸਾਡੇ ਨਾਲ ਰਹਿੰਦੀ ਹੈ ਇਸ ਧਰਤੀ ਦੇ ਉੱਤੇ, ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਵਿਚਰਦੀ ਹੈ, ਉਸ ਦਾ ਨਾਂ ਹੈ ਰਿਪਟਾਇਲ ਮੈਨ। ਮਤਲਬ ਕਿ ਛਿਪਕਲੀ ਵਰਗੀ ਇੱਕ ਪ੍ਰਜਾਤੀ ਹੈ, ਉਹ ਆਦਮੀ ਦੇ ਭੇਸ ਦੇ ਵਿੱਚ ਸਾਡੇ ਨਾਲ ਰਹਿੰਦੇ ਆ। ਇਸ ਦੇ ਉੱਤੇ ਬਹੁਤ ਵੱਡੀ ਵੱਡੀਆਂ ਡਿਸਕਸ਼ਨਸ ਹੋ ਚੁੱਕੀਆਂ, ਇਸ ਦੇ ਉੱਤੇ ਬਹੁਤ ਵੱਡੇ ਵੱਡੇ ਜਿਹੜੇ ਵਿਚਾਰ ਹੋ ਚੁੱਕੇ ਹੈ, ਇਸ ਦੇ ਉੱਤੇ ਬੜੀਆਂ ਸਾਰੀਆਂ ਖੋਜਾਂ ਹੋ ਰਹੀਆਂ ਨੇ। ਪਰ ਸਾਡੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਮਹਿਕਦੀਪ ਸਿੰਘ, ਜੋ ਕਿ ਇਹਨਾਂ ਵਿਸ਼ਿਆਂ ਦੇ ਉੱਤੇ ਖਾਸੀ ਖੋਜ ਛਾਣਬੀਨ ਕਰਦੇ ਰਹਿੰਦੇ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ
ਪਹਿਲਾਂ ਤਾਂ ਡਾਰਕ ਵੈਬ ਬਾਰੇ ਆਪਾਂ ਗੱਲ ਕੀਤੀ ਸੀ, ਬਹੁਤ ਸਾਰੇ ਯੁਵਾ ਜਿਹੜੇ ਹੈ ਉਹਦੇ ਤੇ ਬਹੁਤ ਸਾਰੇ ਸਵਾਲ ਜਿਹੜੇ ਚੁੱਕਦੇ ਆ, ਬਹੁਤ ਸਾਰੇ ਯੁਵਾ ਉਸ ਦੇ ਵਿੱਚ ਜਾਣਾ ਚਾਹੁੰਦੇ ਆ।
ਜੀ,
ਸੋ ਵਿਸ਼ਾ ਤੁਹਾਡਾ ਬਹੁਤ ਲੋਕਾਂ ਨੇ ਪਸੰਦ ਵੀ ਕੀਤਾ।
ਧੰਨਵਾਦ।
ਇਹ ਹੁਣ ਨਵਾਂ ਵਿਸ਼ਾ ਤੁਸੀਂ ਲੈ ਕੇ ਆਏ ਹੋ ਰਿਪਟਾਇਲ ਮੈਨ, ਕੀ ਹੁੰਦਾ ਕੀ ਹੈ, ਪਹਿਲਾਂ ਇਹ ਦੱਸੋ, ਰਿਪਟਾਇਲ ਮੈਨ ਮਤਲਬ ਕੀ ਹੈ?
ਰਿਪਟਾਇਲ ਮੈਨ ਨਹੀਂ ਅਨੁਰਾਗ ਜੀ, ਰਿਪਟਾਇਲ ਹਿਊਮਨਸ।
ਚਲੋ।
ਇਹ ਕਿਹਾ ਜਾਂਦਾ ਕਿ ਇੱਕ ਏਲੀਅਨ ਸਪੀਸ਼ੀਜ਼ ਆ ਜੋ ਸਾਡੇ ਵਿੱਚ ਐਗਜ਼ਿਸਟ ਕਰਦੀ ਆ।
ਅੱਛਾ।
ਕਿੱਦਾਂ ਕਰਦੀ ਆ, ਕਿਵੇਂ ਕਰਦੀ ਆ, ਉਹ ਮੈਂ ਦੱਸਦਾ। ਇਹ ਕਹਿੰਦੇ ਨੇ ਵੀ ਇਹ ਰਿਪਟਾਇਲ ਦੀ ਤਰ੍ਹਾਂ ਦਿਖਦੇ ਨੇ, ਇੱਕ ਛਿਪਕਲੀ ਦੀ ਤਰ੍ਹਾਂ ਦਿਖਦੇ ਨੇ ਤੇ ਉਹ ਆਪਣਾ ਰੰਗ ਬਦਲ ਸਕਦੇ ਨੇ।
ਅੱਛਾ।
ਇਹਨਾਂ ਨੂੰ ਇੱਕ ਹੋਰ ਵੀ ਨਾਮ ਦਿੱਤਾ ਜਾਂਦਾ ਸ਼ੇਪ ਸ਼ਿਫਟਰ।
ਇੱਕ ਮਿੰਟ, ਇੱਕ ਮਿੰਟ, ਆਪਾਂ ਗੱਲ ਕਰ ਲਈਏ। ਪਹਿਲਾਂ ਸਮਾਂ ਹੁੰਦਾ ਸੀ ਜਦੋਂ ਅਸੀਂ ਸੁਣਦੇ ਵੀ ਹਾਂ ਗਿਰਗਟ ਰੰਗ ਬਦਲਦਾ ਤੇ ਉਹ ਵੀ ਛਿਪਕਲੀ ਵਰਗਾ ਹੁੰਦਾ, ਕਿ ਤੁਸੀਂ ਉਹ ਗਿਰਗਟ ਦੇ ਵੱਡੇ ਰੂਪ ਦੀ ਗੱਲ ਤਾਂ ਨਹੀਂ ਕਰ ਰਹੇ?
ਜੀ ਜੀ, ਕਹਿ ਸਕਦੇ ਹੋ ਉਹਦੇ ਹੀ ਮਤਲਬ DNA ਵਰਗੇ ਨੇ।
ਹੂੰ
ਜੇ ਤੁਸੀਂ ਇਹਨਾਂ ਦੇ ਕਾਫੀ ਇਹਦੇ ਥਿਊਰੀਜ਼ ਨੇ ਇੰਟਰਨੈਟ, ਸੋਸ਼ਲ ਮੀਡੀਆ, ਜੇ ਤੁਸੀਂ ਇਹਨਾਂ ਬਾਰੇ ਪੜ੍ਹੋ, ਕਿਤਾਬਾਂ 'ਚ ਵੀ ਕਾਲਿਆਂ ਦੇ ਜਿਹੜੇ ਧਰਮ ਗ੍ਰੰਥ ਨੇ, ਆਪਾਂ ਕਹਿੰਦੇ ਹਾਂ ਨਾ ਵੀ ਕੁਝ ਗੱਲਾਂ ਬਣਾਈਆਂ ਗਈਆਂ ਜਾਂ ਵਾਇਰਲ ਹੋ ਗਈਆਂ, ਆਪਾਂ ਦੇਖੀਏ ਤਾਂ ਕਾਲਿਆਂ ਦੇ ਗ੍ਰੰਥ 'ਚ ਵੀ ਇਹਦਾ ਨਾਮ ਜ਼ਿਕਰ ਕੀਤਾ ਹੋਇਆ ਰਿਪਟਾਇਲ ਹਿਊਮਨ ਦਾ।
ਹੂੰ ਹੂੰ ਅੱਛਾ।
ਇਹ ਇੱਕ ਰਿਪਟਾਇਲ ਹਿਊਮਨ ਉਹ ਹੈ ਜੋ ਲੱਗਦਾ ਇਨਸਾਨ ਦੀ ਤਰ੍ਹਾਂ, ਇੱਕ ਛਿਪਕਲੀ ਜਿਵੇਂ ਹਿਸਾਬ ਲਾ ਲਓ ਵੀ ਆਹ ਛਿਪਕਲੀ ਖੜੀ ਆ ਤੁਹਾਡੇ ਸਾਹਮਣੇ ਦੋ ਲੱਤਾਂ ਨਾਲ, ਤੇ ਉਹ ਕਿਸੇ ਵੀ ਤਰ੍ਹਾਂ ਦਾ ਰੂਪ ਬਦਲ ਸਕਦੀ ਆ।
ਹੂੰ ਹੂੰ
ਉਹ ਚਾਹੇ ਤੁਹਾਡਾ ਰੂਪ ਲੈ ਲਿਆ, ਉਹਨੇ ਮੇਰਾ ਰੂਪ ਲੈ ਲਿਆ। ਇੱਕ ਸ਼ੇਪ ਸ਼ਿਫਟਰ ਕਹਿੰਦੇ ਆ ਇਹਨਾਂ ਨੂੰ, ਰਿਪਟਾਇਲ ਹਿਊਮਨ ਕਹਿੰਦੇ ਆ ਵੀ ਇਹ ਕੁਛ ਵੀ ਕਿਸੇ ਵੀ ਤਰ੍ਹਾਂ ਦਾ ਰੰਗ ਰੂਪ ਬਦਲ ਸਕਦੇ ਨੇ ਤੇ ਆਪਣੇ ਅੰਦਰ ਆਪਣੀ ਧਰਤੀ ਦੇ ਨਾਲ, ਐ ਨਹੀਂ ਪਤਾ ਤੁਹਾਡੇ ਨਾਲ ਕੋਈ ਬੈਠਾ ਉਹ ਹੋਵੇ। ਅੱਜ ਕੱਲ੍ਹ ਇੰਨੇ ਕੁ ਜ਼ਿਆਦਾ ਇਹਨਾਂ ਦੇ ਮਿਲਦੇ ਨੇ ਤੇ ਸੋਸ਼ਲ ਮੀਡੀਆ ਤੇ ਕਈ ਸਾਰੀ ਵੀਡੀਓਜ਼ ਨੇ, ਕੋਈ ਇੱਕ ਜਾਂ ਅੱਧੀ ਤੇ ਮੈਂ ਗੱਲ ਨਹੀਂ ਕਰ ਰਿਹਾ, ਮੈਂ ਸਰਚ ਕੀਤੀ ਤੇ ਮੈਂ ਦੇਖਿਆ ਕਈ ਵੀਡੀਓਜ਼ ਹਜ਼ਾਰਾਂ ਚ ਪਈਆਂ ਇਹਨਾਂ ਬਾਰੇ।
ਅੱਛਾ। ਹੂੰ। ਮਹਿਕ ਜੀ, ਇਹ ਇਸ ਤਰ੍ਹਾਂ ਦੀ ਗੱਲਾਂ ਨਾ ਅਸੀਂ ਧਾਰਾਵਾਹਿਕ ਕਹਿੰਦੇ ਨਾਟਕ ਨੂਟਕ ਆਉਂਦੇ ਹੁੰਦੇ ਸੀ ਉਹਦੇ 'ਚ ਦੇਖਦੇ ਸੀ, ਜਾਂ ਫਿਰ ਇੱਛਾਧਾਰੀ ਨਾਗਨ ਦੀ ਗੱਲ ਹੁੰਦੀ ਸੀ ਵੀ ਉਹ ਆਪਣਾ ਜਿਹੜਾ ਹੈ ਮਤਲਬ ਕੱਦ ਕਾਠ ਚੇਂਜ ਕਰ ਲੈਂਦੇ ਆ ਜਾਂ ਰੂਪ ਬਦਲ ਲੈਂਦੇ ਆ, ਜਾਂ ਫਿਰ ਕੁਝ ਇਸ ਤਰ੍ਹਾਂ ਦੇ ਬੰਦੇ ਦਿਖਾਏ ਜਾਂਦੇ ਸੀ ਨਾਟਕਾਂ ਦੇ ਵਿੱਚ ਕਿ ਉਹ ਮਤਲਬ ਪ੍ਰੇਤ ਹੈ ਜਾਂ ਭੂਤ ਹੈ, ਉਹ ਬਦਲ ਸਕਦੇ ਆ, ਕੋਈ ਰਿਸ਼ੀ ਮੁਨੀ ਬਦਲ ਸਕਦੇ ਆ।
ਜੀ ਬਿਲਕੁਲ
ਪਰ ਤੁਸੀਂ ਇਹ ਛਿਪਕਲੀ ਵਾਲੀ ਗੱਲ ਕੀਤੀ ਹੈ, ਨਵੀਂ ਜਿਹੀ ਲੱਗਦੀ ਹੈ। ਤੁਸੀਂ ਕਹਿੰਦੇ ਹੋ ਫਿਰ ਸਾਡੇ ਨਾਲ ਰਹਿੰਦੇ ਆ, ਮੇਰੇ ਨਾਲ ਬੈਠਾ, ਕੀ ਪਤਾ ਮਹਿਕਦੀਪ ਹੀ ਹੈ ਨਾ ਰਿਪਟਾਇਲ ਹਿਊਮਨ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਵੇਂ ਪੋਸੀਬਲ ਕਿਵੇਂ ਹੈ, ਕਿ ਸੁਣੀ ਸੁਣਾਈ ਹੈ ਸਿਰਫ ਗੱਲ?
ਅਨੁਰਾਗ ਜੀ, ਸੁਣੀ ਸੁਣਾਈ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਦੇਖੋ ਅੱਜ ਜੇ ਤੁਸੀਂ ਕਹਿੰਦੇ ਹੋ ਵੀ ਉਹ ਰੰਗ ਬਦਲਦੇ, ਤੁਸੀਂ ਕਦੇ ਕਿਸੇ ਨੇ ਤਾਂ ਕਦੇ ਦੇਖਿਆ ਹੋਊਗਾ।
ਹੂੰ ਹੂੰ
ਜੇ ਅੱਜ ਆਪਾਂ ਮੈਂ ਫਿਲਮ ਬਣਾਉਣਾ, ਮੈਂ ਕਿਸੇ ਚੀਜ਼ ਤੇ ਫਿਲਮ ਬਣਾਈ ਤਾਂ ਮੈਨੂੰ ਉਹਦਾ ਪਤਾ ਹੋਊਗਾ ਜਾਂ ਉਹਦਾ ਵਿਜ਼ਨ ਹੋਊਗਾ।
ਹੂੰ ਹੂੰ
ਤਾਂ ਜਿਸ ਬੰਦੇ ਨੇ ਸਭ ਤੋਂ ਪਹਿਲਾਂ ਇਸ ਦੀ ਕਹਾਣੀ ਦੱਸੀ ਜਾਂ ਇਸ ਨੂੰ ਹੋਇਆ, ਉਹਨੂੰ ਕੁਛ ਤਾਂ ਇਹਦੇ ਬਾਰੇ ਪਤਾ ਹੋਊਗਾ। ਨਹੀਂ ਉਹਨੂੰ ਤਾਂ ਸੁਪਨਾ ਤਾਂ ਆ ਨਹੀਂ ਗਿਆ ਹੋਣਾ ਵੀ ਹਾਂ ਵੀ ਛਿਪਕਲੀ ਵਰਗਾ ਬੰਦਾ ਆਉਂਦਾ ਜਾਂ ਆਪਣੇ ਇੰਨੇ ਕਾਰਟੂਨਸ ਬਣਦੇ ਨੇ, ਨਾਟਕ ਬਣਦੇ ਨੇ, ਇਹ ਜੇ ਚੀਜ਼ਾਂ ਹੈਗੀਆਂ ਤਾਂ ਹੀ ਬਣਦੇ ਨੇ।
ਹੂੰ ਹੂੰ ਜੀ।
ਸੋਚਣ ਵਾਲੀ ਗੱਲ ਆ, ਬਿਨਾਂ ਸੋਚੇ ਸਮਝੇ ਜਾਂ ਬਿਨਾਂ ਕਿਸੇ ਚੀਜ਼ ਤੋਂ ਤਾਂ ਕੋਈ ਚੀਜ਼ ਸਾਹਮਣੇ ਨਹੀਂ ਆਉਂਦੀ।
ਤੁਸੀਂ ਕਿਹਾ ਕਿ ਕਾਲਿਆਂ ਦੇ ਮਤਲਬ ਸਾਊਥ ਜਿਹੜੇ ਅਫਰੀਕਾ ਦੇ ਹਨਾ, ਅਫਰੀਕਾ ਦੇ ਲੋਕ ਨੇ, ਉਹਨਾਂ ਦੇ ਕਿਸੇ ਧਰਮ ਸ਼ਾਸਤਰ ਦੇ ਵਿੱਚ ਜਾਂ ਕਿਸੇ ਗ੍ਰੰਥ ਦੇ ਉਹਨਾਂ ਦਾ ਜਿਹੜਾ ਹੈਗਾ ਉਹਦੇ ਵਿੱਚ ਜ਼ਿਕਰ ਹੈ?
ਜੀ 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 ਜੀ, ਮੈਂ ਹੁਣੇ ਕੁਝ ਟਾਈਮ ਪਹਿਲਾਂ ਹੀ ਦੇਖ ਰਿਹਾ ਸੀਗਾ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਬਕਾਇਦਾ ਉਹਦੀ ਫੋਟੋ ਵੀ ਦਿਖਾਈ ਗਈ।
ਹੂੰ। ਅੱਛਾ।
ਮਤਲਬ ਜੇ ਸਰਚ ਕਰੋ ਤਾਂ ਸ਼ਾਇਦ ਤੁਹਾਨੂੰ ਮਿਲੇ।
ਹੂੰ।
ਤਾਂ ਉਹਦੇ ਵਿੱਚ ਉਹਨਾਂ ਦੀ ਫੋਟੋ ਵੀ ਦਿਖਾਈ ਗਈ ਕਿ ਇੱਕ ਬੰਦਾ, ਉਹ ਅੱਧੀ ਛਿਪਕਲੀ ਆ, ਉਹਦੇ ਪੂੰਛ ਵੀ ਹੈਗੀ ਆ, ਉਹ ਖੜਾ ਹੈਗਾ ਤੇ ਉਹਦੇ ਵਿੱਚ ਲਿਖਿਆ ਹੋਇਆ ਉਹ ਕਿਸੇ ਹੋਰ ਪਾਸੇ ਮੈਨੂੰ ਉਹ ਨਹੀਂ ਆਉਂਦੀ ਗੀ।
ਅੱਛਾ। ਹੂੰ।
ਤਾਂ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਉਹਨਾਂ ਦੇ ਕਲਚਰ 'ਚ ਇਹ ਚੀਜ਼ਾਂ ਹੈਗੀਆਂ।
ਹੂੰ।
ਅੱਛਾ, ਆਪਣੇ ਕਲਚਰ 'ਚ ਵੀ ਹੈਗੀਆਂ। ਆਪਾਂ ਜੇ ਏਸ਼ੀਅਨ ਕਲਚਰ 'ਚ ਦੇਖੀਏ, ਏਸ਼ੀਅਨ ਕਲਚਰ 'ਚ ਆਉਂਦਾ ਇੱਕ ਨਾਗਾਸ ਨਾਮ ਆਉਂਦਾ, ਜੋ ਕਿ ਹਿੰਦੂ ਧਰਮ ਨਾਲ ਰਿਲੇਟ ਕਰਦਾ।
ਹਾਂ। ਅੱਛਾ।
ਇਹ ਕਿਹਾ ਜਾਂਦਾ ਕਿ ਭੀਮ ਵੀ ਇਹਨਾਂ ਦੇ ਵੰਸ਼ ਚੋਂ ਸੀ। ਜਦੋਂ ਇੱਕ ਆਪਾਂ ਨੂੰ ਅੱਜ ਕੱਲ੍ਹ ਆਪਾਂ ਦੇਖਦੇ ਆ ਨਾ, ਸਟੋਰੀਜ਼ ਚੱਲਦੀਆਂ ਹੁੰਦੀਆਂ ਨੇ ਸ਼ੋਅ 'ਚ ਵੀ ਭੀਮ ਨੂੰ ਉਹ ਵਿਸ਼ ਦੇ ਦਿੰਦੇ ਨੇ ਤੇ ਉਹ ਸਮੁੰਦਰ 'ਚ ਗੇਰ ਦਿੰਦੇ, ਤਾਂ ਆ ਕੇ ਉਹਨੂੰ ਇੱਕ ਨਾਗ ਲਿਪਟਦਾ ਗਾ, ਤਾਂ ਉਹ ਉਹਨੂੰ ਨਾਗ ਲੋਕ ਲੈ ਜਾਂਦਾ।
ਸਮੁੰਦਰ 'ਚ ਗੇਰ ਦਿੰਦੇ ਆ। ਹੂੰ।
ਨਾਗ ਲੋਕ ਲੈ ਜਾ ਕੇ ਉੱਤੇ ਇੰਨੇ ਕੁ ਉਹ ਡੰਗ ਮਾਰੇ ਜਾਂਦੇ ਨੇ ਕਿ ਉਹਦਾ ਜ਼ਹਿਰ ਉਤਰ ਜਾਂਦਾ। ਬਾਅਦ 'ਚ ਉਹ ਸਾਰਿਆਂ ਨੂੰ ਮਾਰਨ ਲੱਗ ਜਾਂਦਾ ਸੱਪਾਂ ਨੂੰ।
ਹੂੰ।
ਤੇ ਉਹ ਤੋਂ ਬਾਅਦ ਉੱਥੇ ਇੱਕ ਨਾਗ ਆਉਂਦੇ ਨੇ, ਉਹਨਾਂ ਦਾ ਹੁਣ ਮੈਨੂੰ ਨਾਮ ਨਹੀਂ ਪਤਾ, ਕਿ ਉਹ ਆ ਕੇ ਉਹਨਾਂ ਨੂੰ ਦੱਸਦੇ ਨੇ ਕਿ ਤੂੰ ਮੇਰੇ ਵੰਸ਼ ਚੋਂ ਆ, ਠੀਕ ਆ, ਤੇ ਉਹਨੂੰ ਉੱਥੋਂ ਕੁਛ ਪਿਲਾਉਂਦੇ ਨੇ ਤਾਂ ਉਹਨਾਂ ਨੂੰ ਤਾਕਤ ਮਿਲਦੀ ਆ।
ਹੂੰ।
ਇਹ ਤਾਂ ਆਪਾਂ
ਆਹੋ, ਤੂੰ ਦੱਸਿਆ ਸੀ ਕਿ ਇੱਕ ਇੱਕ ਗਲਾਸ ਪੀਣਾ ਤੇ 10 ਹਾਥੀਆਂ ਦੀ ਤਾਕਤ ਆ ਜੂਗੀ, 100 ਹਾਥੀਆਂ ਦੀ ਤਾਕਤ, 100 ਹਾਥੀਆਂ ਦੀ ਤਾਕਤ ਆ ਜੂਗੀ।
100 ਹਾਥੀਆਂ ਦੀ, ਬਿਲਕੁਲ।
ਹਾਂ, ਇਸ ਤਰ੍ਹਾਂ ਅਸੀਂ ਮਹਾਭਾਰਤ ਦੇ ਜਿਹੜੇ ਸੀਰੀਅਲ ਆਏ ਆ ਉਹਨਾਂ 'ਚ ਦੇਖਿਆ।
ਜੀ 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 ਜੀ। ਤੇ ਹੁਣ ਇਹ ਚੀਜ਼ਾਂ ਦਾ ਆਪਾਂ ਨੂੰ ਮਹਾਭਾਰਤ ਵੇਲੇ ਦੀਆਂ ਪਤਾ ਨੇ।
ਹੂੰ।
ਮਹਾਭਾਰਤ 'ਚ ਵੀ ਇਹਨਾਂ ਚੀਜ਼ਾਂ ਦਾ ਦਿੱਤਾ ਗਿਆ ਵੀ ਇਹ ਹੈਗਾ ਸੀਗਾ।
ਨਹੀਂ ਚਲੋ, ਇਹ ਤਾਂ ਅਕਸਰ ਇਸ ਗੱਲ ਨੂੰ ਅਸੀਂ ਮੰਨਦੇ ਹਾਂ ਕਿ ਜਿਹੜਾ ਨਾਗਲੋਕ ਦੀ ਤੁਸੀਂ ਗੱਲ ਕਰ ਰਹੇ ਹੋ, ਸਮੁੰਦਰ ਦੇ ਥੱਲੇ ਪਤਾਲ ਦੇ ਵਿੱਚ ਨਾਗਲੋਕ ਹੈ, ਠੀਕ ਹੈ।
ਜੀ
ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰ ਲਈਏ, ਬਹੁਤ ਸਾਰੀਆਂ ਫਿਲਮਾਂ ਬਣੀਆਂ ਇੱਛਾਧਾਰੀ ਨਾਗਣਾਂ ਦੇ ਉੱਤੇ, ਮਣੀ ਦਾ ਬੜਾ ਜ਼ਿਕਰ ਹੁੰਦਾ, ਜਿਹੜੇ ਨਾਗ ਨੂੰ ਦੱਸਦੇ ਆ ਕਿ ਉਹ ਆਪਣਾ ਰੂਪ ਬਦਲ ਲੈਂਦਾ, ਇੱਕ ਫੀਮੇਲ ਦੀ ਸ਼ਕਲ ਦੇ ਵਿੱਚ, ਇੱਕ ਮੇਲ ਦੀ ਸ਼ਕਲ ਦੇ ਵਿੱਚ ਵੀ ਉਹ ਆ ਜਾਂਦਾ, ਉਸ ਨੂੰ ਇੱਛਾਧਾਰੀ ਨਾਗ ਕਹਿ ਦਿੰਦੇ।
ਜੀ।
ਬਹੁਤ ਸਾਰੀਆਂ ਕਹਾਣੀਆਂ ਬਣੀਆਂ ਹੋਈਆਂ, ਪਰ ਜਿਹੜੀ ਇਹ ਕਹਾਣੀ ਤੁਸੀਂ ਦੱਸ ਰਹੇ ਹੋ ਇਹ ਨਹੀਂ ਆਪਾਂ ਕਦੇ ਸੁਣੀ।
ਇਹ ਬਸ ਫਿਰ ਹੁਣ ਅਪਡੇਟ ਹੋ ਗਈ ਨਾ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਮਨੁੱਖ ਅਪਡੇਟ ਹੁੰਦਾ ਰਹਿੰਦਾ, ਬਸ ਉਹੀ ਚੀਜ਼ ਹੈ ਕਿ ਉਹ ਪਹਿਲਾਂ ਨਾਗਾਸ, ਆਪਣੇ ਏਸ਼ੀਅਨ 'ਚ ਨਾਗਾਸ ਆ ਜਾਂਦਾ, ਬਾਹਰ ਚੱਲ ਜੋ ਉਹ ਰਪਟਾਇਲ ਹਿਊਮਨ ਆ ਜਾਂਦਾ, ਕਿਤੇ ਹੋਰ ਵਗ ਜੋ ਉਹ ਸ਼ੇਪ ਸ਼ਿਫਟਰ ਆ ਜਾਂਦਾ।
ਹੂੰ। ਹੂੰ। ਹੂੰ।
ਚੀਜ਼ ਤਾਂ ਇੱਕੇ ਹੈ, ਚੀਜ਼ ਤਾਂ ਇੱਕ ਆ, ਰੂਪ ਬਦਲਦੇ ਨੇ।
ਇੱਕੋ ਹੀ ਚੀਜ਼ ਹੈ, ਨਾਮ ਬਦਲੇ ਜਾ ਰਹੇ ਹੈ। ਹੂੰ।
ਤੇ ਆਪਾਂ ਮੰਨੀਏ ਨਾ ਮੰਨੀਏ, ਇਹ ਆਪਣੇ ਵਿੱਚ ਐਗਜ਼ਿਸਟ ਕਰਦੇ ਨੇ। ਕਿਸੇ ਨੂੰ ਕੁਝ ਨਹੀਂ ਪਤਾ। ਅੱਜ ਮੈਂ ਬਾਹਰ ਜਾਂਦਾ, ਮੈਂ 100 ਲੋਕਾਂ 'ਚ ਖੜਾ ਤੇ ਮੈਂ ਦੇਖਾਂ, ਇੱਕ ਅੱਜ ਦਾ ਟਾਈਮ ਉਹ ਟਾਈਮ ਆ ਕਿ ਮੈਨੂੰ ਇੱਕ ਵਾਰ ਸੋਚਣਾ ਪਊਗਾ ਕਿ ਮੈਂ ਸਾਰੇ ਬੰਦਿਆਂ 'ਚ ਬੈਠਾ ਜਾਂ ਸਾਰੇ ਇਨਸਾਨਾਂ 'ਚ ਬੈਠਾ, ਮੈਨੂੰ ਕੀ ਪਤਾ।
ਹੂੰ।
ਕਿਉਂਕਿ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ, ਜਿਵੇਂ ਆਪਾਂ ਡਾਰਕ ਵੈਬ ਦੀ ਗੱਲ ਕਰੀ, ਡਾਰਕ ਵੈਬ 'ਚ ਵੀ ਇਹਨਾਂ ਚੀਜ਼ਾਂ ਦਾ ਬਹੁਤ ਕੁਝ ਦੱਸਿਆ ਗਿਆ।
ਹੂੰ। ਹੂੰ।
ਤੇ ਉਹ ਸਾਰੇ ਚੀਜ਼ਾਂ ਹੁਣ ਤਾਂ ਜੇ ਮੇਰੀ ਕੁਛ ਵੀ ਦੇਖ ਕੇ ਇਹ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਨਾ, ਲੋਕ ਦੇਖ ਕੇ ਕਹਿਣਗੇ ਵੀ ਯਾਰ ਕੀ ਗੱਲਾਂ ਮਾਰੀ ਜਾਂਦੇ ਨੇ, ਐਵੇਂ ਪਾਗਲ ਬਣਾਉਂਦੇ ਨੇ, ਇਹੋ ਜਿਹਾ ਕੀ ਹੁੰਦਾ, ਵਾਹਿਗੁਰੂ ਨੂੰ ਮੰਨੋ ਉਹਨੂੰ।
ਹੂੰ।
ਪਰ ਜਦ ਤੱਕ ਆਪਾਂ ਤਾਂ ਕਿਸੇ ਵੀ ਚੀਜ਼ ਨੂੰ ਨਹੀਂ ਮੰਨਦੇ, ਪਰ ਜਦੋਂ ਜਦੋਂ ਟਾਈਮ ਸਿਰ ਉਹ ਚੀਜ਼ਾਂ ਸਾਹਮਣੇ ਆਉਂਦੀਆਂ ਰਹੀਆਂ ਤਾਂ ਵਿਸ਼ਵਾਸ ਕੀਤਾ ਉਹਨਾਂ ਤੇ।
ਹੂੰ। ਹੂੰ
ਤੇ ਉਹ ਦਿਨ ਬਹੁਤੀ ਦੂਰ ਨਹੀਂ ਜਦੋਂ ਇਹ ਚੀਜ਼ਾਂ ਵੀ ਸਾਹਮਣੇ ਆਉਣਗੀਆਂ ਆਉਣਗੀਆਂ। ਅੱਛਾ, ਇੱਕ ਆਪਾਂ ਕਾਰਟੂਨ ਦੇਖਦੇ ਸੀਗੇ, ਕਾਫੀ ਬਹੁਤ ਚਰਚਾ 'ਚ ਰਹਿੰਦਾ ਉਹ, ਸਿਮ ਸਿਮ ਕਰਕੇ ਉਹਦਾ ਨਾਮ ਆ।
ਬਿਲਕੁਲ ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ। ਹੂੰ। ਠੀਕ ਹੈ।
ਅੱਛਾ, ਉਹ ਕਾਰਟੂਨ ਆ ਹੁਣ ਉਹ ਉਹਨਾਂ ਦਾ ਇੱਕ ਪ੍ਰੈਡਿਕਸ਼ਨ ਆ ਕਿ ਉਹ ਵੈਸੇ ਅਲੱਗ ਸਟੋਰੀ ਆ, ਬਟ ਮੈਂ ਇਹਨੂੰ ਰਿਲੇਟ ਕਰਕੇ ਦੱਸਦਾ।
ਹੂੰ
ਉਹ ਕਾਰਟੂਨ 'ਚ ਅੱਜ ਕੱਲ੍ਹ ਉਹ ਮਸ਼ਹੂਰ ਆ, ਪਤਾ ਕਿਉਂ ਮਸ਼ਹੂਰ ਆ ਉਹ?
ਹੂੰ।
ਵੀ ਜਿਹੜੇ ਵੀ ਉਹਨਾਂ ਦੇ ਉਹ ਦਿਖਾਏ ਹੁੰਦੇ ਨਾ ਐਪੀਸੋਡ, ਉਹ ਫਿਊਚਰ 'ਚ ਸੱਚ ਹੁੰਦੇ ਨੇ।
ਮਤਲਬ ਆਉਣ ਵਾਲੀ ਘਟਨਾ ਉਹ ਪਹਿਲਾਂ ਦਿਖਾ ਦਿੰਦੇ ਕਾਰਟੂਨ ਦੇ ਰੂਪ 'ਚ।
ਬਿਲਕੁਲ। ਉਹਨਾਂ ਨੇ ਟਰੰਪ ਦਾ ਪ੍ਰੈਜ਼ੀਡੈਂਟ ਬਣਨਾ, ਰਾਣੀ ਦੀ ਮੌਤ ਦਾ, ਤੇ ਅੱਜ ਕੱਲ੍ਹ ਚੱਲ ਨਹੀਂ ਰਹੇ ਐਨਕਾਂ ਹੀ ਐਪਲ ਉਹਦੀਆਂ ਵਿਜ਼ਨ, ਅੱਜ ਕੱਲ੍ਹ ਤਾਂ ਹੁਣੇ ਆਏ ਨੇ ਨਵੇਂ।
ਹੂੰ। ਹਾਂ ਹਾਂ।
ਇਹ ਚੀਜ਼ਾਂ ਉਹਨਾਂ ਨੇ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦਿਖਾਤੀ।
ਅੱਛਾ,
ਤੇ ਸੇਮ ਉਹੀ ਚੀਜ਼ਾਂ ਵੀ ਹਾਂ ਲੋਕ ਲਾ ਕੇ ਘੁੰਮ ਰਹੇ ਨੇ, ਸੜਕਾਂ ਤੇ ਫਿਰ ਰਹੇ ਨੇ, ਉਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ?
ਮਤਲਬ ਉਹਨਾਂ ਦੀ ਸੋਚ ਡਿਵੈਲਪ ਹੋ ਗਈ ਜਾਂ ਫਿਰ ਉਹਨਾਂ ਕੋਲ ਕੋਈ ਇਹੋ ਜਿਹੀ ਮਸ਼ੀਨ ਹੈ ਕਿ ਅੱਗੇ ਚਲੇ ਜਾਂਦੇ ਉਹ?
ਸੋਚ ਡਿਵੈਲਪ ਨਹੀਂ, ਇਹ ਇੱਕ ਥਿਊਰੀ ਆ ਕਿ ਕਿਹਾ ਜਾਂਦਾ ਗਾ ਕਿ ਜਿਹੜੇ ਉਹ ਨੇਗੇ, ਉਹਨਾਂ ਨੇ ਕਹਿੰਦੇ ਨੇ ਟਾਈਮ ਟਰੈਵਲ, ਵੀ ਉਹ ਟਾਈਮ ਟਰੈਵਲਸ ਵੱਲੋਂ ਬਣਾਇਆ ਗਿਆ।
ਹੂੰ
ਇੱਕ ਥਿਊਰੀ ਆ, ਪਤਾ ਹਜੇ ਕਿਸੇ ਨੂੰ ਕੁਝ ਕਲੀਅਰ ਨਹੀਂ ਲੱਗਿਆ ਵੀ ਇਹ ਕਿੰਨਾ ਇਹ ਚ ਸੱਚ ਆ, ਕਿੰਨਾ ਝੂਠ ਆ।
ਹੂੰ
ਹੁਣ ਜੇ ਦੇਖਿਆ ਜਾਵੇ ਬੰਦਾ ਕਿ ਹੁਣ ਜੇ ਮੈਂ ਤੁਹਾਨੂੰ ਅੱਜ ਚੀਜ਼ ਦੱਸਦਾ, ਆਪਣੇ ਇੰਡੀਆ 'ਚ ਕੀ ਹੁੰਦਾ, ਮੈਂ ਤੁਹਾਡਾ ਕੱਲ ਵੀ ਦੱਸਤਾ ਨਾ ਵੀ ਹਾਂ, ਉਹ ਕੱਲ ਜੇ ਗੱਲ ਬਾਈ ਚਾਂਸ ਹੀ ਸੱਚੀ ਹੋ ਗਿਆ, ਪੂਜਣ ਲੱਗ ਜਾਂਦੇ ਆ।
ਹੂੰ ਹੂੰ
ਬਾਹਰਲਿਆਂ ਦਾ ਕੀ ਆ, ਬਾਹਰਲਿਆਂ ਦਾ ਇਹ ਨਹੀਂ ਹੈਗਾ, ਉਹ ਪੂਜਦੇ ਬਾਅਦ 'ਚ ਨੇ, ਪਹਿਲਾਂ ਉਹ ਤਹਿ ਤੱਕ ਜਾਂਦੇ ਨੇ ਚੀਜ਼ ਕੀ ਆ।
ਹੂੰ।
ਹੁਣ ਆਪਾਂ ਦੇਖੀਏ ਉਹਨਾਂ ਦਾ, ਉਹਨਾਂ ਕਹਿੰਦੇ ਵੀ ਟਾਈਮ ਟਰੈਵਲ ਦਾ, ਤੇ ਉਹਨਾਂ ਵਿੱਚ ਵੀ ਪਿੱਛੇ ਜੇ ਕੋਈ ਸ਼ੋਅ ਆ ਤੇ ਉਹ 'ਚ ਵੀ ਰੈਪਟਾਈਲ ਹਿਊਮਨ ਦਾ ਦੱਸਿਆ ਗਿਆ।
ਦੇਖੋ, ਰੈਪਟਾਈਲ ਹਿਊਮਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇੱਕ ਗੱਲ ਤਾਂ ਠੀਕ ਹੈ, ਮੈਂ ਖੁਦ ਦੇਖਿਆ ਗਿਰਗਟ ਜਿਹੜੇ ਦਰਖਤ ਤੇ ਬੈਠਦਾ, ਦੇਖੋ ਐਵੇਂ ਮੈਂ ਉਹ ਬਹੁਤ ਸਾਰੇ ਰੰਗ ਨਹੀਂ ਦੇਖੇ, ਜੇਕਰ ਉਹ ਗ੍ਰੀਨ ਪੱਤੇ ਤੇ ਬੈਠਦਾ ਤੇ ਉਹ ਗ੍ਰੀਨ ਹੋ ਜਾਂਦਾ।
ਜੀ
ਇਹ ਮੈਂ ਦੇਖਿਆ ਅੱਖਾਂ ਨਾਲ, ਕੈਮਰੇ ਦੀ ਗੱਲ ਨਹੀਂ ਕਰ ਰਿਹਾ, ਮੈਂ ਦੇਖਿਆ ਉਹ ਗ੍ਰੀਨ ਪੱਤੇ ਤੇ ਬੈਠਦਾ।
ਬਿਲਕੁਲ ਜੀ ਜੀ
ਫਿਰ ਉਹ ਇੱਕ ਸੁੱਕੇ ਹੋਏ ਪੇੜ ਤੇ ਬੈਠਦਾ, ਜਿਵੇਂ ਉਹਦਾ ਕਲਰ ਹੁੰਦਾ ਡਾਰਕ ਬਰਾਊਨ ਤੇ ਬਲੈਕਿਸ਼ ਮਿਕਸ ਹੁੰਦਾ, ਤੇ ਗਿਰਗਟ ਵੀ ਉਸੇ ਕਲਰ ਦਾ ਹੋ ਜਾਂਦਾ, ਈਵਨ ਕਿ ਉਸ ਦੀਆਂ ਅੱਖਾਂ ਵੀ ਬਦਲ ਜਾਂਦੀਆਂ।
ਜੀ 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 ਬਿਲਕੁਲ
ਪਰ ਉਹ ਕਲਰ ਬਦਲਣਾ ਉਹਦਾ DNA ਹੈ ਜਾਂ ਉਹਦੇ ਪ੍ਰਕਾਰ ਜਿਹੜੀ ਪ੍ਰਕਿਰਤੀ ਹੈ ਉਸ ਦੀ ਕੋਈ ਦੇਣ ਹੈ ਉਸ ਨੂੰ ਕਿ ਉਹ ਕਲਰ ਦੇ ਤਰ੍ਹਾਂ ਦਾ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕੀੜੇ ਹੈ ਜਿਹੜੇ ਜਿਸ ਦਰਖਤ ਤੇ ਬੈਠਦੇ ਆ ਉਸ ਤਰ੍ਹਾਂ ਦੇ ਹੋ ਜਾਂਦੇ ਆ, ਸਾਨੂੰ ਪਤਾ ਨਹੀਂ ਲੱਗਦਾ। ਬਹੁਤ ਸਾਰੇ ਕੀੜੇ ਇਦਾਂ ਦੇ ਹੈਗੇ ਆ ਜਿਹੜੇ ਮੈਂ ਦੇਖਦਾ ਅਕਸਰ, ਮੈਂ ਸੁਣਿਆ ਵੀ ਹੈ, ਪੜ੍ਹਿਆ ਵੀ ਹੈ ਉਹਨਾਂ ਬਾਰੇ।
ਜੀ।
ਪਰ ਤੁਸੀਂ ਕਹਿ ਰਹੇ ਹੋ ਕਿ ਇਨਸਾਨ ਦੀ ਸ਼ੇਪ ਵੀ ਤੁਹਾਡੇ ਮੇਰੇ ਵਰਗਾ ਹੋ ਜਾਊਗਾ, ਕੋਈ ਰੈਪਟਾਇਲ ਹਿਊਮਨ ਹੋਊਗਾ, ਮਤਲਬ ਤੁਸੀਂ ਹਿਊਮਨ ਕਹਿ ਰਹੇ ਹੋ, ਇਹਦਾ ਮਤਲਬ ਇਨਸਾਨ ਹੈ ਉਹ
ਹਿਊਮਨ ਇਨਸਾਨ ਹੈ ਭਾਜੀ,
ਤੇ ਰੈਪਟਾਇਲ ਹੈ।
ਰੈਪਟਾਇਲ ਹਿਊਮਨ ਅਸਲ 'ਚ ਹੈ ਕੀ ਹੈ, ਇਹ ਦੋ ਚੀਜ਼ਾਂ ਨੇ, ਰੈਪਟਾਇਲ ਛਿਪਕਲੀ, ਹਿਊਮਨ ਬੰਦਾ, ਦੋਵਾਂ ਦਾ ਮਿਸ਼ਰਣ ਹੈ।
ਹੂੰ ਹੂੰ ਹੂੰ।
ਰੈਪਟਾਇਲ ਉਹ ਤੋਂ ਨਿਕਲ ਕੇ ਆਉਂਦਾ ਰੈਪਟਾਇਲ ਹਿਊਮਨ। ਤੇ ਮੈਂ ਪਹਿਲਾਂ ਕਹਿ ਦਵਾਂ, ਮੈਂ ਪਹਿਲਾਂ ਹੀ ਕਿਹਾ ਵੀ ਕਲਰ ਸ਼ਿਫਟਰ ਨਹੀਂ ਮੈਂ ਕਿਹਾ, ਮੈਂ ਕਿਹਾ ਸ਼ੇਪ ਸ਼ਿਫਟਰ।
ਹਾਂ। ਹੂੰ। ਹਾਂ,
ਸ਼ੇਪ ਮਤਲਬ ਕਿਸੇ ਪ੍ਰਕਾਰ ਦਾ ਕੋਈ ਆਕਾਰ, ਪਰ ਜਿਉਂਦਾ।
ਤੁਸੀਂ ਹਾਲੀਵੁੱਡ ਦੀਆਂ ਫਿਲਮਾਂ ਜ਼ਿਆਦਾ ਤਾਂ ਨਹੀਂ ਦੇਖਦੇ ਕਿਤੇ ਉਹਨਾਂ ਤੋਂ ਪ੍ਰਭਾਵਿਤ ਲੱਗਦੇ?
ਨਾ ਨਾ ਭਾਜੀ, ਅਸਲ 'ਚ ਪਤਾ ਦਿੱਕਤ ਕੀ ਆ, ਮੈਂ ਦੇਖਦਾ, ਮੈਂ ਮੰਨਦਾ ਬਾਲੀਵੁੱਡ ਹਾਲੀਵੁੱਡ, ਪਰ ਮੈਂ ਰਿਸਰਚ ਬਹੁਤ ਕਰਦਾ।
ਹੂੰ ਹੂੰ
ਮੇਰਾ ਭਾਵੇਂ ਕਿਸੇ ਹੋਰ ਚੀਜ਼ 'ਚ ਇੰਟਰਸਟ ਹੋਵੇ ਨਾ ਹੋਵੇ, ਮੇਰਾ ਇਹੋ ਜਿਹੀ ਚੀਜ਼ਾਂ 'ਚ ਬਹੁਤ ਜ਼ਿਆਦਾ ਇੰਟਰਸਟ, ਤਾਂ ਹੀ ਸ਼ਾਇਦ ਮੈਨੂੰ ਇੱਕ ਦੂਜੇ ਨੂੰ ਦੱਸ ਕੇ ਨਾ, ਜਿਵੇਂ ਅੱਜ ਆਪਾਂ ਬੈਠੇ ਆਪਾਂ ਗੱਲਾਂ ਕਰ ਰਹੇ ਹਾਂ, ਮੈਨੂੰ ਸਵਾਦ ਆਉਂਦਾ ਉਹ ਚੀਜ਼ ਦੱਸ ਕੇ ਵੀ ਹਾਂ, ਜਿਹੜੀ ਚੀਜ਼ ਮੈਂ ਦੇਖੀ ਮੈਂ ਦੱਸਾਂ।
ਹੂੰ। ਹਾਂ, ਤੁਹਾਨੂੰ ਪਤਾ ਇਸ ਗੱਲਾਂ ਦਾ ਅਸਰ ਵੀ ਬਹੁਤ ਹੁੰਦਾ। ਆਪਾਂ ਡਾਰਕ ਵੈਬ ਤੇ ਕੀਤੀ, ਪਿੱਛੇ ਜੇ ਮੇਰਾ ਕਿਤੇ ਜਾਣਾ ਹੋਇਆ ਤੇ ਮੈਨੂੰ ਉੱਥੇ ਕਈ ਲੋਕਾਂ ਨੇ ਪੁੱਛਿਆ ਕਿ ਜੀ ਉਹ ਸਹੀ ਸੀ।
ਜੀ।
ਲੋਕਾਂ ਨੇ ਕਮੈਂਟ ਦੇ ਵਿੱਚ ਵੀ ਲਿਖਿਆ ਕਿ ਆਪਾਂ ਇਦਾਂ ਹੀ ਗੱਲ ਕਰਤੀ ਹੈ, ਇਸ ਤਰ੍ਹਾਂ ਦਾ ਕੁਝ ਨਹੀਂ। ਕੁਝ ਨੇ ਕਿਹਾ ਕਿ ਹੈ। ਇੱਕ ਵਿਅਕਤੀ ਮੈਨੂੰ ਮਿਲਿਆ, ਉਹ ਕਹਿੰਦਾ ਕਿ ਮੈਂ ਨਾ ਇਹਦੇ ਉੱਤੇ ਰਿਸਰਚ ਕਰਨਾ ਚਾਹੁੰਦਾ। ਮੈਂ ਉਹਨੂੰ ਮਨਾ ਕੀਤਾ ਕਿ ਯਾਰ ਅਸੀਂ ਤਾਂ ਬਾਰ-ਬਾਰ ਆਪਣੇ ਐਪੀਸੋਡ ਦੇ ਵਿੱਚ ਵੀ ਬੋਲ ਰਹੇ ਹਾਂ ਕਿ ਤੁਸੀਂ ਇਸ ਨੂੰ ਨਾ ਓਪਨ ਕਰਿਓ।
ਅਸੀਂ ਕਹਿੰਦੇ ਆ ਇਸ ਬਾਰੇ ਜਾਣਕਾਰੀ ਲਓ, ਇਹਦੇ ਅੰਦਰ ਨਾ ਜਾਓ।
ਹਾਂ,
ਸਿੱਧਾ ਜਿਹਾ ਹਿਸਾਬ ਆ। ਤੁਹਾਨੂੰ ਅਸਲ 'ਚ ਪਤਾ ਚੱਕਰ ਕੀ ਆ ਆਪਣੀ ਜਨਤਾ ਦਾ?
ਹੂੰ।
ਆਪਣੀ ਜਨਤਾ ਦਾ ਖੜ ਦਿਮਾਗ ਨੇ। ਇਹਨਾਂ ਨੂੰ ਜੋ ਇਹਨਾਂ ਲਈ ਹੈਗਾ ਹੈਗਾ, ਜੋ ਨਹੀਂ ਹੈਗਾ ਨਹੀਂ ਹੈਗਾ।